ਬੱਸ ਸਟੈਂਡ ਹਮੇਸ਼ਾ ਉਹੋ ਜਿਹੀ ਥਾਂ ਦੇ ਉੱਪਰ ਚਾਹੀਦਾ ਹੈ ਤਾਂ ਕਿ ਹਨੇਰੇ ਸਵੇਰੇ ਜੇ ਕੋਈ ਸਾਡੀ ਧੀ ਭੈਣ ਨੇ ਬੱਸ ਫੜਨੀ ਹੋਵੇ ਜਾਂ ਉਤਰਨਾ ਹੋਵੇ ਤੇ ਉਹ ਘੱਟੋ ਘੱਟ ਤੁਰ ਕੇ ਆਪਦੇ ਘਰ ਨੂੰ ਜਾ ਸਕਦੀ ਹੋਵੇ, ਇਕੱਲੀ ਜਾ ਸਕਦੀ ਹੋਵੇ। ਕੰਮ ਉਹ ਹੋਣਾ ਚਾਹੀਦਾ। ਮੈਂ ਕਦੇ ਉਹ ਰਾਜਨੀਤੀ ਨਹੀਂ ਕਰਦਾ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਵੋਟਾਂ ਕਿਵੇਂ ਮਿਲਣੀਆਂ ਨੇ, ਨਾ, ਉਹ ਕੰਮ ਬਾਅਦ ਦੇ ਵਿੱਚ। ਤੁਸੀਂ ਆਉਣ ਵਾਲੇ 30, 40, 50 ਸਾਲ ਦੀ ਪਲੈਨਿੰਗ ਕਰੋ। ਲੀਡਰ ਉਹੀ ਹੁੰਦਾ ਜਿਹੜੇ ਆਉਣ ਵਾਲੇ 50 ਸਾਲ ਦਾ ਸੋਚੇ, ਤੇ ਜਦੋਂ ਤੁਸੀਂ ਕੰਮ ਕਰੋਗੇ, ਲੋਕਾਂ ਨੇ ਸਾਥ ਤਾਂ ਆਪਣੇ ਆਪ ਹੀ ਦੇ ਦੇਣਾ ਹੈ। ਮਿਊਨਿਸਪਲ ਕਮੇਟੀ ਕੋਲ ਆਪਦੀ ਜਗ੍ਹਾ ਨਹੀਂ ਸੀ। ਇਹ ਜਗ੍ਹਾ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੀ ਸੀਗੀ। ਸੋ ਮਾਰਕੀਟ ਕਮੇਟੀ ਤੋਂ, ਮੰਡੀ ਬੋਰਡ ਤੋਂ ਜਗ੍ਹਾ ਜਿਹੜੀ ਤਕਰੀਬਨ 2 ਏਕੜ ਇਹ ਮਿਊਨਿਸਪਲ ਕਮੇਟੀ ਨੂੰ ਦਵਾਈ। ਮਿਊਨਿਸਪਲ ਕਮੇਟੀ ਕੋਲ ਬਣਾਉਣ ਜੋਗੇ ਪੈਸੇ ਨਹੀਂ ਸੀਗੇ, ਉਹ ਪੈਸਿਆਂ ਦਾ ਇੰਤਜ਼ਾਮ ਪੀਆਰਟੀਸੀ ਦੇ ਵਿੱਚੋਂ ਕੀਤਾ ਤੇ ਬਣਾ ਕੇ ਦਿੱਤਾ, ਬਣਵਾਇਆ ਪੀਡਬਲਯੂਡੀ ਤੋਂ ਔਰ ਦਿੱਤਾ ਮਿਊਨਿਸਪਲ ਕਮੇਟੀ ਨੂੰ। ਇਹ ਸਾਰਾ ਕੁਝ ਇਹ ਹੀਲਾ ਵਸੀਲਾ ਇਸ ਕਰਕੇ ਕਰਨਾ ਪਿਆ। ਔਰ ਜਿਹੜੀ ਜਗ੍ਹਾ ਵੀ ਦਿੱਤੀ ਹੈ, ਸਰਕਾਰ ਵੱਲੋਂ ਲੈ ਕੇ ਦਿੱਤੀ ਹੈ, ਉਹ 60 ਸਾਲ ਦੇ ਲਈ ਫ੍ਰੀ ਆਫ ਕਾਸਟ ਹੈ। ਇੱਕ ਚੁਆਨੀ ਨਹੀਂ ਤੁਸੀਂ ਚੀਮੇ ਵਾਲਿਆਂ ਨੇ ਭਾਈ ਇਸ ਬੱਸ ਸਟੈਂਡ ਵਾਸਤੇ ਦੇਣੀ, ਇੱਕ ਚੁਆਨੀ ਵੀ। ਤਕਰੀਬਨ 9, 9.5 ਲੱਖ ਰੁਪਏ ਦੀ, ਚਾਹੇ ਉਹ ਅੱਡਾ ਪਰਚੀ ਦੇ ਉੱਪਰੋਂ ਹੈ, ਚਾਹੇ ਦੁਕਾਨਾਂ, ਛੇ ਦੁਕਾਨਾਂ ਜਿਹੜੀਆਂ ਬਣੀਆਂ ਨੇ ਉਹਨਾਂ ਤੋਂ ਗੱਲ ਕਰ ਲਈਏ, ਤੇ ਚਾਹੇ ਜੋ ਐਡਵਰਟਾਈਜ਼ਮੈਂਟ ਦੇ ਬੋਰਡ ਨੇ ਉਹਨਾਂ ਤੋਂ, ਜਿਹੜਾ ਤਕਰੀਬਨ 9 ਲੱਖ ਰੁਪਏ ਦੀ ਕਮਾਈ ਹੈ ਜਿਹੜੀ, ਉਹ ਬੀਰਬਲ ਜੀ ਤੁਹਾਡੀ ਕਮੇਟੀ ਨੂੰ ਅੱਜ ਤੋਂ ਸ਼ੁਰੂ ਹੋ ਗਈ। ਤੁਹਾਡੀ ਕਮੇਟੀ ਨੂੰ ਇਹ ਬੱਸ ਸਟੈਂਡ ਦੋ ਪੈਸੇ ਦਿਆ ਕਰੂਗਾ, ਲਿਆ ਨਹੀਂ ਕਰੂਗਾ। ਸੋ ਐਂ ਜਮਾਂ ਚਮਕਦਾ ਚਾਹੀਦਾ ਮੈਨੂੰ ਬੱਸ ਸਟੈਂਡ ਹਮੇਸ਼ਾ। ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਕੋਈ ਬੱਸ ਸਟੈਂਡ ਨਹੀਂ ਹੈਗਾ ਜਿਹਦੇ ਅੰਦਰ ਉੱਪਰਲੇ ਪਾਸੇ ਸਪੋਰਟਸ ਕੰਪਲੈਕਸ ਹੋਵੇ। ਕੱਲਾ ਚੀਮਾ ਹੈ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਦਾ। ਰੇਲਵੇ ਮਹਿਕਮਾ ਹਜੇ ਪਲੈਨਿੰਗ ਕਰ ਰਿਹਾ ਹੈ ਕਿ ਬੰਗਲੌਰ ਦੇ ਵਿੱਚ ਇੱਕ ਅੰਡਰਗਰਾਉਂਡ ਮੈਟਰੋ ਸਟੇਸ਼ਨ ਬਣਾਇਆ ਜਾਵੇ ਤੇ ਉਹਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਮੈਂ ਉਹਨਾਂ ਨੂੰ ਕਹਿਣਾ ਬੰਗਲੌਰ ਵਾਲੇ ਨੂੰ, ਭਾਈ ਆ ਕੇ ਦੇਖ ਕੇ ਜਾਣਾ, ਸਾਡੇ ਵਾਲਾ ਮਾਡਲ ਦੇਖ ਲਿਓ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਅਸੀਂ ਬਣਾਤਾ। ਇਸ ਬੱਸ ਸਟੈਂਡ ਦਾ ਨਾਂ ਹੈ ਜਿਹੜਾ ਉਹ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਨੂੰ, ਉਹਨਾਂ ਦੇ ਨਾਮ ਨੂੰ ਸਮਰਪਿਤ ਕਰਦੇ ਹਾਂ। ਇਹਦਾ ਨਾਮ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਬੱਸ ਸਟੈਂਡ ਚੀਮਾ, ਇਹਦੇ ਨਾਂ ਤੋਂ ਇਹ ਜਾਣਿਆ ਜਾਊਗਾ। 68 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਚੀਮੇ ਦੇ ਵਿੱਚ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਣ ਜਾ ਰਹੇ ਨੇ। ਸਾਥੀਓ, ਮੇਰੇ ਵੀਰੋ, ਮੈਂ ਇਹ ਮੰਨ ਕੇ ਚੱਲਦਾ ਕਿ ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਕਿ ਹੋ ਨਾ ਸਕਦਾ ਹੋਵੇ।